ਸਾਰੇ ਸਾਥੀਆਂ ਨੂੰ ਪਿਆਰ ਅਤੇ ਸਤਿਕਾਰ ਮੈਂ ਬਿਆਨ ਸਿੰਘ ਰੋੜੀਆਂ ਇਸ ਵੇਲੇ ਮੌਜੂਦ ਹਾਂ ਸੇਖਾ ਤੋਂ ਸੋਈਆਂ ਵਾਲੀ ਸੜਕ ਤੇ ਤੇ ਮੇਰੇ ਲਾਈਵ ਹੋਣ ਦਾ ਕਾਰਨ ਸਿਰਫ ਇੱਕੋ ਇੱਕ ਹੈ ਕਿ ਜਿਹੜੀਆਂ ਪੰਜਾਬ ਦੇ ਵਿੱਚ ਦਿਨ ਦਿਹਾੜੇ ਲੁੱਟਾਂ ਖੋਹਾਂ ਨੇ ਵਾਰਦਾਤਾਂ ਨੇ ਉਹ ਦਿਨ ਦਿਹਾੜੇ ਹੋ ਰਹੀਆਂ ਨੇ ਤੇ ਮੈਂ ਇਸ ਵੇਲੇ ਸੇਖਾ ਤੋਂ ਸੋਈਆਂ ਵਾਲੀ ਸੜਕ ਤੇ ਹਾਂ ਜਿੱਥੇ ਇਹ ਵੀਰ ਹੈ ਜਿਹੜਾ ਕੰਬਲ ਵੇਚਣ ਵਾਲਾ ਇਹ ਵੀਰ ਇੱਥੇ ਖੜਾ ਸੀ ਮੈਂ ਤਾਂ ਨਿਕਲ ਰਿਹਾ ਸੀ ਤੇ ਖੜਨ ਦਾ ਜਦੋਂ ਮੈਂ ਇੱਥੇ ਲੰਘਿਆ ਦੇ ਕੋਲੋਂ ਤਾਂ ਇਹ ਰੋ ਰਿਹਾ ਸੀ ਬੈਠਾ ਤੇ ਜਦੋਂ ਮੈਂ ਤੋਂ ਰੋਣ ਦਾ ਕਾਰਨ ਪੁੱਛਿਆ ਤਾਂ ਗੱਲਬਾਤ ਕਰਦੇ ਮੈਂ ਤੁਹਾਨੂੰ ਦੱਸਦਾ ਸਾਰੀ ਵੀ ਕੀ ਕਾਰਨ ਬਣਿਆ ਕੀ ਗੱਲ ਬਣੀ ਹਾਂਜੀ ਕੀ ਨਾਮ ਹੈ ਤੁਹਾਡਾ ਬਿਸ਼ੇਰ ਹੈ ਬਲਦੋਲ ਬਿਸ਼ੇਰ ਕਹਾਂ ਸੇ ਹੈ ਆਪ ਕਸ਼ਮੀਰ ਸੇ ਹੈ ਸਰ ਆ ਕੀ ਹੋਇਆ ਵੀ ਆਪਕੇ ਸਾਹਿਬ ਸਰ ਮੈਂ ਇਧਰ ਸੈਰ ਕਰ ਤੇ ਕਿਸੇ ਸਾਥ ਮਾਂ ਕੇ ਸਾਥ ਬਾਤ ਕਰ ਰਿਹਾ ਥਾ ਉਸਨੇ ਮੇਂਗੇ ਗੰਨ ਨਿਕਲੇ ਸਰ ਕਿਸਨੇ ਉਹ ਮੋਟਰਸਾਈਕਲ ਪਰ ਦੋ ਬੰਦੇ ਥੇ ਸਰ ਦੋ ਬੰਦੇ ਮੋਟਰਸਾਈਕਲ ਪਰ ਹਾਂਜੀ ਸਰ ਗੰਨ ਦਿਖਾ ਰਿਹਾ ਸਰ ਬੋਲੇ ਕੁਝ ਨਿੱਕੇ ਪੈਸੇ ਦੇ ਦਿਓ ਜਾਂ ਮੋਬਾਈਲ ਦਿਓ ਯਾਰ ਮੈਂ ਬਾਤ ਕਰ ਰਹਾ ਮਾਂ ਕਿ ਸਰ ਉਹ ਬਿਮਾਰ ਸੀ ਠੀਕ ਹੈ ਹਾਂਜੀ ਮੋਟਰਸਾਈਕਲ ਕਿਹੜਾ ਸੀ ਪਲਸਰ ਥਾ ਮੇਰੇ ਪਲਸਰ ਮੋਟਰਸਾਈਕਲ ਸੀ ਇਹ ਕਿੰਨੇ ਕ ਟਾਈਮ ਦੀ ਘਟਨਾ ਹੋ ਗਈ ਹੈ ਹੁਣ ਇੱਕ ਦੋ ਦਿਨ ਅਭੀ ਹੋ ਗਿਆ ਯਾਰ ਦੋ ਦਿਨ ਹਾਂ 10 15 10 ਮਿੰਟ ਹੋ ਗਏ 10 ਮਿੰਟ ਵੀ ਨਹੀਂ ਹੋਇਆ ਯਾਰ ਠੀਕ ਹੈ ਤੇ ਇਸ ਵੇਲੇ ਤੁਸੀਂ ਦੇਖ ਲਓ ਕਿ ਦਿਨ ਦਿਹਾੜੇ ਹਲਕਾ ਪਾਇਲ ਦੇ ਵਿੱਚ ਇਹ ਗੱਲਬਾਤ ਹੋ ਰਹੀ ਹੈ ਦਿਨ ਦਿਹਾੜੇ ਹਲਕਾ ਪਾਇਲ ਦਾ ਇਹ ਆਖਰੀ ਪਿੰਡ ਪੜਾ ਮੰਨਿਆ ਜਾਂਦਾ ਸੋਈਆਂ ਪਿੰਡ ਤੇ ਸੜਕ ਤੇ ਦਿਨ ਦਿਹਾੜੇ ਇੱਥੇ ਲੁੱਟਖੋ ਹੋ ਗਈ ਵਾਰਦਾਤ ਹੋ ਗਈ ਤੇ ਇਸ ਕਰਕੇ ਇਹ ਵੀਡੀਓ ਬਣਾਉਣ ਦਾ ਕਾਰਨ ਸਿਰਫ ਇੱਕੋ ਇੱਕ ਹੈ ਯਾਰ ਅਜਿਹੇ ਬੰਦੇ ਯਾਰ ਜਿਹੜੇ ਆ ਦੇਖੋ ਵਿਚਾਰੇ ਗਰੀਬ ਆਦਮੀ ਦੇਖੋ ਇਹਨੇ ਘਰੇ ਗੱਲ ਕਰ ਰਿਆ ਸੀ ਆਪਣੀ ਮਾਂ ਦੇ ਨਾਲ ਤੇ ਵਿਚਾਰੇ ਦਾ ਫੋਨ ਖੋ ਕੇ ਲੈ ਕੇ ਯਾਰ ਸ਼ਰਮ ਨੂੰ ਹੱਥ ਮਾਰੋ ਮੜਿਆ ਯਾਰ ਕਿਹੜੇ ਰਾਹ ਤੁਰੇ ਹੋ ਤੁਸੀਂ ਯਾਰ ਇੱਕ ਆ ਗਰੀਬ ਆਦਮੀ ਦੇਖੋ ਆ ਇਹ ਕੰਮ ਕਰਦਾ ਵਿਚਾਰਾ ਦੇਖੋ ਆ ਪੋਰਟਲੀਆਂ ਜਿਹੜੇ ਕੰਬਲ ਵੇਚਦੇ ਆ ਸਾਲ ਵੇਚਦੇ ਆ ਵਿਚਾਰਾ ਰੋਂਦਾ ਖੜਾ ਇੱਥੇ ਸਾਰੇ ਸਾਥੀਆਂ ਨੂੰ ਪਿਆਰ ਅਤੇ ਸਤਿਕਾਰ ਮੈਂ ਬਿਆਨ ਸਿੰਘ ਰੋੜੀਆਂ ਇਸ ਵੇਲੇ ਮੌਜੂਦ ਹਾਂ ਸੇਖਾ ਤੋਂ ਸੋਈਆਂ ਵਾਲੀ ਸੜਕ ਤੇ ਤੇ ਮੇਰੇ ਲਾਈਵ ਹੋਣ ਦਾ ਕਾਰਨ ਸਿਰਫ ਇੱਕੋ ਇੱਕ ਹੈ ਕਿ ਜਿਹੜੀਆਂ ਪੰਜਾਬ ਦੇ ਵਿੱਚ ਦਿਨ ਦਿਹਾੜੇ ਲੁੱਟਾਂ ਖੋਹਾਂ ਨੇ ਵਾਰਦਾਤਾਂ ਨੇ ਉਹ ਦਿਨ ਦਿਹਾੜੇ ਹੋ ਰਹੀਆਂ ਨੇ ਤੇ ਮੈਂ ਇਸ ਵੇਲੇ ਸੇਖਾ ਤੋਂ ਸੋਈਆਂ ਵਾਲੀ ਸੜਕ ਤੇ ਹਾਂ ਜਿੱਥੇ ਇਹ ਵੀਰ ਹੈ ਜਿਹੜਾ ਕੰਬਲ ਵੇਚਣ ਵਾਲਾ ਇਹ ਵੀਰ ਇੱਥੇ ਖੜਾ ਸੀ ਮੈਂ ਤੂੰ ਨਿਕਲ ਰਿਹਾ ਸੀ ਤੇ ਖੜਨ ਦਾ ਜਦੋਂ ਮੈਂ ਇੱਥੇ ਲੰਘਿਆ ਦੇ ਕੋਲੋਂ ਤਾਂ ਇਹ ਰੋ ਰਿਹਾ ਸੀ ਬੈਠਾ ਤੇ ਜਦੋਂ ਮੈਂ ਤੋਂ ਰੋਣ ਦਾ ਕਾਰਨ ਪੁੱਛਿਆ ਤਾਂ ਗੱਲਬਾਤ ਕਰਦੇ ਮੈਂ ਤੁਹਾਨੂੰ ਦੱਸਦਾ ਸਾਰੀ ਵੀ ਕੀ ਕਾਰਨ ਬਣਿਆ ਕੀ ਗੱਲ ਬਣੀ ਹਾਂਜੀ ਕੀ ਨਾਮ ਹੈ ਤੁਹਾਡਾ ਬਸ਼ੀਰ ਅਬਦੁੱਲ ਬਸ਼ੀਰ ਕਹਾਂ ਸੇ ਆਏ ਹਾਂ ਕਸ਼ਮੀਰ ਸੇ ਆਏ ਹਾਂ ਸਰ ਕੀ ਹੋਇਆ ਵੀ ਆਪਕੇ ਸਾਹਿਬ ਸਰ ਮੈਂ ਇਧਰ ਸਹਰ ਤੁਰਕੇ ਸਾਹਿਬ ਮਾਂ ਕੇ ਸਾਥ ਬਾਤ ਕਰ ਰਿਹਾ ਥਾ ਉਸਨੇ ਮੇਰੇ ਗੰਨ ਨਿਕਲੇ ਸਰ ਕਿਸਨੇ ਉਹ ਮੋਟਰਸਾਈਕਲ ਪਰ ਦੋ ਬੰਦੇ ਥਾ ਸਰ ਦੋ ਬੰਦੇ ਮੋਟਰਸਾਈਕਲ ਪਰ ਹਾਂਜੀ ਸਰ ਗੰਨ ਦਿਖਾਇਆ ਸਰ ਬੋਲਾ ਕੁਝ ਨਿੱਕੇ ਪੈਸੇ ਦੇ ਤਾਂ ਜਾਂ ਮੋਬਾਈਲ ਦਿਦਾ ਯਾਰ اچھا ਮੈਂ ਬਾਤ ਕਰ ਰਹਾ ਮਾਂ ਕਿ ਸਰ ਉਹ ਬਿਮਾਰ ਸੀ ਠੀਕ ਹੈ ਹਾਂਜੀ ਮੋਟਰਸਾਈਕਲ ਕਿਹੜਾ ਸੀ ਪਲਸਰ ਥਾ ਵੀਰੇ ਪਲਸਰ ਮੋਟਰਸਾਈਕਲ ਸੀ ਇਹ ਕਿੰਨੇ ਕ ਟਾਈਮ ਦੀ ਘਟਨਾ ਹੋ ਗਈ ਹੈ ਹੁਣ ਇੱਕ ਦੋ ਦਿਨ ਅਭੀ ਹੋ ਗਿਆ ਯਾਰ 10 10 15 10 ਮਿੰਟ ਹੋ ਗਏ 10 ਮਿੰਟ ਵੀ ਨਹੀਂ ਹੋਇਆ ਯਾ ਠੀਕ ਹੈ ਤੇ ਇਸ ਵੇਲੇ ਤੁਸੀਂ ਦੇਖ ਲਓ ਕਿ ਦਿਨ ਦਿਹਾੜੇ ਹਲਕਾ ਪਾਇਲ ਦੇ ਵਿੱਚ ਇਹ ਗੱਲਬਾਤ ਹੋ ਰਹੀ ਹੈ ਦਿਨ ਦਿਹਾੜੇ ਹਲਕਾ ਪਾਇਲ ਦਾ ਇਹ ਆਖਰੀ ਪਿੰਡ ਪੜਾ ਮੰਨਿਆ ਜਾਂਦਾ ਸੋਈਆਂ ਪਿੰਡ ਤੇ ਸੜਕ ਤੇ ਦਿਨ ਦਿਹਾੜੇ ਇੱਥੇ ਲੁੱਟਖੋ ਹੋ ਗਈ ਵਾਰਦਾਤ ਹੋ ਗਈ ਤੇ ਇਸ ਕਰਕੇ ਇਹ ਵੀਡੀਓ ਬਣਾਉਣ ਦਾ ਕਾਰਨ ਸਿਰਫ ਇੱਕੋ ਇੱਕ ਹੈ ਯਾਰ ਅਜਿਹੇ ਬੰਦੇ ਯਾਰ ਜਿਹੜੇ ਆ ਦੇਖੋ ਵਿਚਾਰੇ ਗਰੀਬ ਆਦਮੀ ਦੇਖੋ ਇਹਨੇ ਘਰੇ ਗੱਲ ਕਰ ਰਿਆ ਸੀ ਆਪਣੀ ਮਾਂ ਦੇ ਨਾਲ ਤੇ ਵਿਚਾਰੇ ਦਾ ਫੋਨ ਖੋ ਕੇ ਲੈ ਕੇ ਯਾਰ ਸ਼ਰਮ ਨੂੰ ਹੱਥ ਮਾਰੋ ਮੜਿਆ ਯਾਰ ਕਿਹੜੇ ਰਾਹ ਤੁਰੇ ਹੋ ਤੁਸੀਂ ਯਾਰ ਇੱਕ ਆ ਗਰੀਬ ਆਦਮੀ ਦੇਖੋ ਆ ਇਹ ਕੰਮ ਕਰਦਾ ਵਿਚਾਰਾ ਦੇਖੋ ਆ ਪੋਟਲੀਆਂ ਜਿਹੜੇ ਕੰਬਲ ਵੇਚਦੇ ਆ ਸੌਲ ਵੇਚਦੇ ਆ ਵਿਚਾਰਾ ਰੋਂਦਾ ਖੜਾ ਇੱਥੇ ਸਾਰੇ ਸਾਥੀਆਂ ਨੂੰ ਪਿਆਰ ਅਤੇ ਸਤਿਕਾਰ ਮੈਂ ਬਿਆਨ ਸਿੰਘ ਰੋੜੀਆਂ ਇਸ ਵੇਲੇ ਮੌਜੂਦ ਹਾਂ ਸੇਖਾ ਤੋਂ ਸੋਈਆਂ ਵਾਲੀ ਸੜਕ ਤੇ ਤੇ ਮੇਰੇ ਲਾਈਵ ਹੋਣ ਦਾ ਕਾਰਨ ਸਿਰਫ ਇੱਕੋ ਇੱਕ ਹੈ ਕਿ ਜਿਹੜੀਆਂ ਪੰਜਾਬ ਦੇ ਵਿੱਚ ਦਿਨ ਦਿਹਾੜੇ ਲੁੱਟਾਂ ਖੋਹਾਂ ਨੇ ਵਾਰਦਾਤਾਂ ਨੇ ਉਹ ਦਿਨ ਦਿਹਾੜੇ ਹੋ ਰਹੀਆਂ ਨੇ ਤੇ ਮੈਂ ਇਸ ਵੇਲੇ ਸੇਖਾ ਤੋਂ ਸੋਈਆਂ ਵਾਲੀ ਸੜਕ ਤੇ ਹਾਂ ਜਿੱਥੇ ਇਹ ਵੀਰ ਹੈ ਜਿਹੜਾ ਕੰਬਲ ਵੇਚਣ ਵਾਲਾ ਇਹ ਵੀਰ ਇੱਥੇ ਖੜਾ ਸੀ ਮੈਂ ਤੂੰ ਨਿਕਲ ਰਿਹਾ ਸੀ ਤੇ ਖੜਨ ਦਾ ਜਦੋਂ ਮੈਂ ਇੱਥੇ ਲੰਘਿਆ ਦੇ ਕੋਲੋਂ ਤਾਂ ਇਹ ਰੋ ਰਿਹਾ ਸੀ ਬੈਠਾ ਤੇ ਜਦੋਂ ਮੈਂ ਤੋਂ ਰੋਣ ਦਾ ਕਾਰਨ ਪੁੱਛਿਆ ਤਾਂ ਗੱਲਬਾਤ ਕਰਦੇ ਮੈਂ ਤੁਹਾਨੂੰ ਦੱਸਦਾ ਸਾਰੀ ਵੀ ਕੀ ਕਾਰਨ ਬਣਿਆ ਕੀ ਗੱਲ ਬਣੀ ਹਾਂਜੀ ਕੀ ਨਾਮ ਹੈ ਤੁਹਾਡਾ ਬਸ਼ੀਰ ਹੈ ਬੰਦੂ ਬਸ਼ੀਰ ਕਿਹਾਂ ਸੇ ਆਏ ਆਪ ਕਸ਼ਮੀਰ ਸੇ ਆਏ ਸਰ ਆ ਕੀ ਹੋਇਆ ਵੀ ਆਪਕੇ ਸਾਹਿਬ ਸਰ ਮੈਂ ਇਧਰ ਸੈਰਾ ਤੁਰਕੇ ਸਾਥ ਮਾਂ ਕੇ ਸਾਥ ਬਾਤ ਕਰ ਰਿਹਾ ਠਾ ਉਸਨੇ ਮੇਰੇ ਗੰਨ ਨਿਕਲੇ ਸਰ ਕਿਸਨੇ ਉਹ ਮੋਟਰਸਾਈਕਲ ਪਰ ਦੋ ਬੰਦੇ ਥਾ ਸਰ ਦੋ ਬੰਦੇ ਮੋਟਰਸਾਈਕਲ ਪਰ ਹਾਂਜੀ ਸਰ ਗੰਨ ਦਿਖਾਇਆ ਸਰ ਬੋਲੇ ਕੁਝ ਨਿੱਕ ਪੈਸੇ ਦੇ ਦੋ ਜਾਂ ਮੋਬਾਈਲ ਦੇ ਦੋ ਯਾਰ ਮੈਂ ਬਾਤ ਕਰ ਰਹਾ ਮਾ ਕੇ ਸਰਬ ਵਿਭਾਰ ਠੀਕ ਹੈ ਹਾਂਜੀ ਮੋਟਰਸਾਈਕਲ ਕਿਹੜਾ ਸੀ ਪਲਸਰ ਥੈ ਵੀਰੇ ਪਲਸਰ ਮੋਟਰਸਾਈਕਲ ਸੀ ਇਹ ਕਿੰਨੇ ਕ ਟਾਈਮ ਦੀ ਘਟਨਾ ਹੋ ਗਈ ਹੈ ਹੁਣ 1 2 ਦਿਨ ਅਭੀ ਹੋ ਗਿਆ ਯਾਰ 10 10 15 ਮਿੰਟ ਹੋ ਗਏ 10 ਮਿੰਟ ਵੀ ਨਹੀਂ ਹੋਆ ਯਾ ਠੀਕ ਹੈ ਤੇ ਇਸ ਵੇਲੇ ਤੁਸੀਂ ਦੇਖ ਲਓ ਕਿ ਦਿਨ ਦਿਹਾੜੇ ਹਲਕਾ ਪਾਇਲ ਦੇ ਵਿੱਚ ਇਹ ਗੱਲਬਾਤ ਹੋ ਰਹੀ ਹੈ ਦਿਨ ਦਿਹਾੜੇ ਹਲਕਾ ਪਾਇਲ ਦਾ ਇਹ ਆਖਰੀ ਪਿੰਡ ਪੜਾ ਮੰਨਿਆ ਜਾਂਦਾ ਸੋਈਆਂ ਪਿੰਡ ਤੇ ਸੜਕ ਤੇ ਦਿਨ ਦਿਹਾੜੇ ਇੱਥੇ ਲੁੱਟਖੋ ਹੋ ਗਈ ਵਾਰਦਾਤ ਹੋ ਗਈ ਤੇ ਇਸ ਕਰਕੇ ਇਹ ਵੀਡੀਓ ਬਣਾਉਣ ਦਾ ਕਾਰਨ ਸਿਰਫ ਇੱਕੋ ਇੱਕ ਹੈ ਯਾਰ ਅਜਿਹੇ ਬੰਦੇ ਯਾਰ ਜਿਹੜੇ ਆ ਦੇਖੋ ਵਿਚਾਰੇ ਗਰੀਬ ਆਦਮੀ ਦੇਖੋ ਇਹਨੇ ਘਰੇ ਗੱਲ ਕਰ ਰਿਆ ਸੀ ਆਪਣੀ ਮਾਂ ਦੇ ਨਾਲ ਤੇ ਵਿਚਾਰੇ ਦਾ ਫੋਨ ਖੋ ਕੇ ਲੈ ਕੇ ਯਾਰ ਸ਼ਰਮ ਨੂੰ ਹੱਥ ਮਾਰੋ ਮੜਿਆ ਯਾਰ ਕਿਹੜੇ ਰਾਹ ਤੁਰੇ ਹੋ ਤੁਸੀਂ ਯਾਰ ਇੱਕ ਆ ਗਰੀਬ ਆਦਮੀ ਦੇਖੋ ਆ ਇਹ ਕੰਮ ਕਰਦਾ ਵਿਚਾਰਾ ਦੇਖੋ ਆ ਪੋਰਟਲੀਆਂ ਜਿਹੜੇ ਕੰਬਲ ਵੇਚਦੇ ਆ ਸਾਲ ਵੇਚਦੇ ਆ ਵਿਚਾਰਾ ਰੋਂਦਾ ਖੜਾ ਇੱਥੇ ਸਾਰੇ ਸਾਥੀਆਂ ਨੂੰ ਪਿਆਰ ਅਤੇ ਸਤਿਕਾਰ ਮੈਂ ਬਿਆਨ ਸਿੰਘ ਰੋੜੀਆਂ ਇਸ ਵੇਲੇ ਮੌਜੂਦ ਹਾਂ ਸੇਖਾ ਤੋਂ ਸੋਈਆਂ ਵਾਲੀ ਸੜਕ ਤੇ ਤੇ ਮੇਰੇ ਲਾਈਵ ਹੋਣ ਦਾ ਕਾਰਨ ਸਿਰਫ ਇੱਕੋ ਇੱਕ ਹੈ ਕਿ ਜਿਹੜੀਆਂ ਪੰਜਾਬ ਦੇ ਵਿੱਚ ਦਿਨ ਦਿਹਾੜੇ ਲੁੱਟਾਂ ਖੋਹਾਂ ਨੇ ਵਾਰਦਾਤਾਂ ਨੇ ਉਹ ਦਿਨ ਦਿਹਾੜੇ ਹੋ ਰਹੀਆਂ ਨੇ ਤੇ ਮੈਂ ਇਸ ਵੇਲੇ ਸੇਖਾ ਤੋਂ ਸੋਈਆਂ ਵਾਲੀ ਸੜਕ ਤੇ ਹਾਂ ਜਿੱਥੇ ਇਹ ਵੀਰ ਹੈ ਜਿਹੜਾ ਕੰਬਲ ਵੇਚਣ ਵਾਲਾ ਇਹ ਵੀਰ ਇੱਥੇ ਖੜਾ ਸੀ ਮੈਂ ਤਾਂ ਨਿਕਲ ਰਿਹਾ ਸੀ ਤੇ ਖੜਨ ਦਾ ਜਦੋਂ ਮੈਂ ਇੱਥੇ ਲੰਘਿਆ ਦੇ ਕੋਲੋਂ ਤਾਂ ਇਹ ਰੋ ਰਿਹਾ ਸੀ ਬੈਠਾ ਤੇ ਜਦੋਂ ਮੈਂ ਤੋਂ ਰੋਣ ਦਾ ਕਾਰਨ ਪੁੱਛਿਆ ਤਾਂ ਗੱਲਬਾਤ ਕਰਦੇ ਮੈਂ ਤੁਹਾਨੂੰ ਦੱਸਦਾ ਸਾਰੀ ਵੀ ਕੀ ਕਾਰਨ ਬਣਿਆ ਕੀ ਗੱਲ ਬਣੀ ਹਾਂਜੀ ਕੀ ਨਾਮ ਹੈ ਤੁਹਾਡਾ ਬਿਸ਼ੇਰ ਹੈ ਬਿਲਕੁਲ ਬਿਸ਼ੇਰ ਕਿਹਾਂ ਸੇ ਹੈ ਆਪ ਕਸ਼ਮੀਰ ਸੇ ਹੈ ਸਰ ਆ ਕੀ ਹੋਇਆ ਵੀ ਆਪਕੇ ਸਾਥ ਸਰ ਮੈਂ ਇਧਰ ਸੈਰ ਕਰ ਰਿਹਾ ਥੁਰ ਕੇ ਸਾਥ ਮਾਂ ਕੇ ਸਾਥ ਬਾਤ ਕਰ ਰਿਹਾ ਥਾ ਉਸਨੇ ਮੇਰੇ ਗੰਨ ਨਿਕਲੇ ਸਰ ਕਿਸਨੇ ਉਹ ਮੋਟਰਸਾਈਕਲ ਪਰ ਦੋ ਬੰਦੇ ਥਾ ਸਰ ਦੋ ਬੰਦੇ ਮੋਟਰਸਾਈਕਲ ਪਰ ਹਾਂਜੀ ਸਰ ਗੰਨ ਦਿਖਾਇਆ ਸਰ ਬੋਲੇ ਕੁਝ ਨਿੱਕੇ ਪੈਸੇ ਦੇ ਦਿਓ ਜਾਂ ਮੋਬਾਈਲ ਦਿਓ ਯਾਰ اچھا ਮੈਂ ਬਾਤ ਕਰ ਰਹਾ ਮਾਂ ਕਿ ਸਰ ਉਹ ਬਿਮਾਰ ਸੀ ਠੀਕ ਹੈ ਹਾਂਜੀ ਮੋਟਰਸਾਈਕਲ ਕਿਹੜਾ ਸੀ ਪਲਸਰ ਥਾ ਮੇਰੇ ਪਲਸਰ ਮੋਟਰਸਾਈਕਲ ਸੀ ਇਹ ਕਿੰਨੇ ਕ ਟਾਈਮ ਦੀ ਘਟਨਾ ਹੋ ਗਈ ਹੈ ਹੁਣ ਇੱਕ ਦੋ ਦਿਨ ਅਭੀ ਹੋ ਗਿਆ ਯਾਰ ਦੋ ਦਿਨ ਹਾਂ 10 15 10 ਮਿੰਟ ਹੋ ਗਏ 10 ਮਿੰਟ ਵੀ ਨਹੀਂ ਹੋਆ ਯਾਰ ਠੀਕ ਹੈ ਤੇ ਇਸ ਵੇਲੇ ਤੁਸੀਂ ਦੇਖ ਲਓ ਕਿ ਦਿਨ ਦਿਹਾੜੇ ਹਲਕਾ ਪਾਇਲ ਦੇ ਵਿੱਚ ਇਹ ਗੱਲਬਾਤ ਹੋ ਰਹੀ ਹੈ ਦਿਨ ਦਿਹਾੜੇ ਹਲਕਾ ਪਾਇਲ ਦਾ ਇਹ ਆਖਰੀ ਪਿੰਡ ਪੜਾ ਮੰਨਿਆ ਜਾਂਦਾ ਸੂਈਆਂ ਪਿੰਡ ਤੇ ਸੜਕ ਤੇ ਦਿਨ ਦਿਹਾੜੇ ਇੱਥੇ ਲੁੱਟਖੋ ਹੋ ਗਈ ਵਾਰਦਾਤ ਹੋ ਗਈ ਤੇ ਇਸ ਕਰਕੇ ਇਹ ਵੀਡੀਓ ਬਣਾਉਣ ਦਾ ਕਾਰਨ ਸਿਰਫ ਇੱਕੋ ਇੱਕ ਹੈ ਯਾਰ ਅਜਿਹੇ ਬੰਦੇ ਯਾਰ ਜਿਹੜੇ ਆ ਦੇਖੋ ਵਿਚਾਰੇ ਗਰੀਬ ਆਦਮੀ ਦੇਖੋ ਇਹਨੇ ਘਰੇ ਗੱਲ ਕਰ ਰਿਆ ਸੀ ਆਪਣੀ ਮਾਂ ਦੇ ਨਾਲ ਤੇ ਵਿਚਾਰੇ ਦਾ ਫੋਨ ਖੋ ਕੇ ਲੈ ਕੇ ਯਾਰ ਸ਼ਰਮ ਨੂੰ ਹੱਥ ਮਾਰੋ ਮੜਿਆ ਯਾਰ ਕਿਹੜੇ ਰਾਹ ਤੁਰੇ ਹੋ ਤੁਸੀਂ ਯਾਰ ਇੱਕ ਆ ਗਰੀਬ ਆਦਮੀ ਦੇਖੋ ਆ ਇਹ ਕੰਮ ਕਰਦਾ ਵਿਚਾਰਾ ਦੇਖੋ ਆ ਪੋਰਟਲੀਆਂ ਜਿਹੜੇ ਕੰਬਲ ਵੇਚਦੇ ਆ ਸਾਲ ਵੇਚਦੇ ਆ ਵਿਚਾਰਾ ਰੋਂਦਾ ਖੜਾ ਇੱਥੇ ਸਾਰੇ ਸਾਥੀਆਂ ਨੂੰ ਪਿਆਰ ਅਤੇ ਸਤਿਕਾਰ ਮੈਂ ਬਿਆਨ ਸਿੰਘ ਰੋੜੀਆਂ ਇਸ ਵੇਲੇ ਮੌਜੂਦ ਹਾਂ ਸੇਖਾ ਤੋਂ ਸੋਈਆਂ ਵਾਲੀ ਸੜਕ ਤੇ ਤੇ ਮੇਰੇ ਲਾਈਵ ਹੋਣ ਦਾ ਕਾਰਨ ਸਿਰਫ ਇੱਕੋ ਇੱਕ ਹੈ ਕਿ ਜਿਹੜੀਆਂ ਪੰਜਾਬ ਦੇ ਵਿੱਚ ਦਿਨ ਦਿਹਾੜੇ ਲੁੱਟਾਂ ਖੋਹਾਂ ਨੇ ਵਾਰਦਾਤਾਂ ਨੇ ਉਹ ਦਿਨ ਦਿਹਾੜੇ ਹੋ ਰਹੀਆਂ ਨੇ ਤੇ ਮੈਂ ਇਸ ਵੇਲੇ ਸੇਖਾ ਤੋਂ ਸੋਈਆਂ ਵਾਲੀ ਸੜਕ ਤੇ ਹਾਂ ਜਿੱਥੇ ਇਹ ਵੀਰ ਹੈ ਜਿਹੜਾ ਕੰਬਲ ਵੇਚਣ ਵਾਲਾ ਇਹ ਵੀਰ ਇੱਥੇ ਖੜਾ ਸੀ ਮੈਂ ਤੂੰ ਨਿਕਲ ਰਿਹਾ ਸੀ ਤੇ ਖੜਨ ਦਾ ਜਦੋਂ ਮੈਂ ਇੱਥੇ ਲੰਘਿਆ ਦੇ ਕੋਲੋਂ ਤਾਂ ਇਹ ਰੋ ਰਿਹਾ ਸੀ ਬੈਠਾ ਤੇ ਜਦੋਂ ਮੈਂ ਤੋਂ ਰੋਣ ਦਾ ਕਾਰਨ ਪੁੱਛਿਆ ਤਾਂ ਗੱਲਬਾਤ ਕਰਦੇ ਮੈਂ ਤੁਹਾਨੂੰ ਦੱਸਦਾ ਸਾਰੀ ਵੀ ਕੀ ਕਾਰਨ ਬਣਿਆ ਕੀ ਗੱਲ ਬਣੀ ਹਾਂਜੀ ਕੀ ਨਾਮ ਹੈ ਤੁਹਾਡਾ ਬਸ਼ੀਰ ਅਬਦੁੱਲ ਬਸ਼ੀਰ ਕਹਾਂ ਸੇ ਹੈ ਆਪ ਕਸ਼ਮੀਰ ਸੇ ਹੈ ਸਰ ਆ ਕੀ ਹੋਆ ਵੀ ਆਪਕੇ ਸਾਹਿਬ ਸਰ ਮੈਂ ਇਧਰ ਸਹਰ ਤੁਰਕੇ ਸਾਹਿਬ ਮਾਂ ਕੇ ਸਾਹਿਬ ਬਾਤ ਕਰ ਰਿਹਾ ਥਾ ਉਸਨੇ ਮੇਂਗੇ ਗੰਨ ਨਿਕਲੇ ਸਰ ਕਿਸਨੇ ਉਹ ਮੋਟਰਸਾਈਕਲ ਪਰ ਦੋ ਬੰਦੇ ਥਾ ਸਰ ਦੋ ਬੰਦੇ ਮੋਟਰਸਾਈਕਲ ਪਰ ਹਾਂਜੀ ਸਰ ਗੰਨ ਦਿਖਾਇਆ ਸਰ ਬੋਲਾ ਕੁਝ ਨਿੱਕੇ ਪੈਸੇ ਦੇ ਦਿਓ ਜਾਂ ਮੋਬਾਈਲ ਦਿਓ ਯਾਰ اچھا ਮੈਂ ਬਾਤ ਕਰ ਰਹਾ ਮਾਂ ਕਿ ਸਰ ਉਹ ਬਿਮਾਰ ਸੀ ਠੀਕ ਹੈ ਹਾਂਜੀ ਮੋਟਰਸਾਈਕਲ ਕਿਹੜਾ ਸੀ ਪਲਸਰ ਥਾ ਵੀਰੇ ਪਲਸਰ ਮੋਟਰਸਾਈਕਲ ਸੀ ਇਹ ਕਿੰਨੇ ਕ ਟਾਈਮ ਦੀ ਘਟਨਾ ਹੋ ਗਈ ਹੈ ਹੁਣ ਇੱਕ ਦੋ ਦਿਨ ਅਭੀ ਹੋ ਗਿਆ ਯਾਰ 10 10 15 10 ਮਿੰਟ ਹੋ ਗਏ 10 ਮਿੰਟ ਵੀ ਨਹੀਂ ਹੋਇਆ ਯਾ ਠੀਕ ਹੈ ਤੇ ਇਸ ਵੇਲੇ ਤੁਸੀਂ ਦੇਖ ਲਓ ਕਿ ਦਿਨ ਦਿਹਾੜੇ ਹਲਕਾ ਪਾਇਲ ਦੇ ਵਿੱਚ ਇਹ ਗੱਲਬਾਤ ਹੋ ਰਹੀ ਹੈ ਦਿਨ ਦਿਹਾੜੇ ਹਲਕਾ ਪਾਇਲ ਦਾ ਇਹ ਆਖਰੀ ਪਿੰਡ ਪੜਾ ਮੰਨਿਆ ਜਾਂਦਾ ਸੋਈਆਂ ਪਿੰਡ ਤੇ ਸੜਕ ਤੇ ਦਿਨ ਦਿਹਾੜੇ ਇੱਥੇ ਲੁੱਟਖੋ ਹੋ ਗਈ ਵਾਰਦਾਤ ਹੋ ਗਈ ਤੇ ਇਸ ਕਰਕੇ ਇਹ ਵੀਡੀਓ ਬਣਾਉਣ ਦਾ ਕਾਰਨ ਸਿਰਫ ਇੱਕੋ ਇੱਕ ਹੈ ਯਾਰ ਅਜਿਹੇ ਬੰਦੇ ਯਾਰ ਜਿਹੜੇ ਆ ਦੇਖੋ ਵਿਚਾਰੇ ਗਰੀਬ ਆਦਮੀ ਦੇਖੋ ਇਹਨੇ ਘਰੇ ਗੱਲ ਕਰ ਰਿਆ ਸੀ ਆਪਣੀ ਮਾਂ ਦੇ ਨਾਲ ਤੇ ਵਿਚਾਰੇ ਦਾ ਫੋਨ ਖੋ ਕੇ ਲੈ ਕੇ ਯਾਰ ਸ਼ਰਮ ਨੂੰ ਹੱਥ ਮਾਰੋ ਮੜਿਆ ਯਾਰ ਕਿਹੜੇ ਰਾਹ ਤੁਰੇ ਹੋ ਤੁਸੀਂ ਯਾਰ ਇੱਕ ਆ ਗਰੀਬ ਆਦਮੀ ਦੇਖੋ ਆ ਇਹ ਕੰਮ ਕਰਦਾ ਵਿਚਾਰਾ ਦੇਖੋ ਆ ਪੋਟਲੀਆਂ ਜਿਹੜੇ ਕੰਬਲ ਵੇਚਦੇ ਆ ਸਾਲ ਵੇਚਦੇ ਆ ਵਿਚਾਰਾ ਰੋਂਦਾ ਖੜਾ ਇੱਥੇ ਸਾਰੇ ਸਾਥੀਆਂ ਨੂੰ ਪਿਆਰ ਅਤੇ ਸਤਿਕਾਰ ਮੈਂ ਬਿਆਨ ਸਿੰਘ ਰੋੜੀਆਂ ਇਸ ਵੇਲੇ ਮੌਜੂਦ ਹਾਂ ਸੇਖਾ ਤੋਂ ਸੋਈਆਂ ਵਾਲੀ ਸੜਕ ਤੇ ਤੇ ਮੇਰੇ ਲਾਈਵ ਹੋਣ ਦਾ ਕਾਰਨ ਸਿਰਫ ਇੱਕੋ ਇੱਕ ਹੈ ਕਿ ਜਿਹੜੀਆਂ ਪੰਜਾਬ ਦੇ ਵਿੱਚ ਦਿਨ ਦਿਹਾੜੇ ਲੁੱਟਾਂ ਖੋਹਾਂ ਨੇ ਵਾਰਦਾਤਾਂ ਨੇ ਉਹ ਦਿਨ ਦਿਹਾੜੇ ਹੋ ਰਹੀਆਂ ਨੇ ਤੇ ਮੈਂ ਇਸ ਵੇਲੇ ਸੇਖਾ ਤੋਂ ਸੋਈਆਂ ਵਾਲੀ ਸੜਕ ਤੇ ਹਾਂ ਜਿੱਥੇ ਇਹ ਵੀਰ ਹੈ ਜਿਹੜਾ ਕੰਬਲ ਵੇਚਣ ਵਾਲਾ ਇਹ ਵੀਰ ਇੱਥੇ ਖੜਾ ਸੀ ਮੈਂ ਤੂੰ ਨਿਕਲ ਰਿਹਾ ਸੀ ਤੇ ਖੜਨ ਦਾ ਜਦੋਂ ਮੈਂ ਇੱਥੇ ਲੰਘਿਆ ਦੇ ਕੋਲੋਂ ਤਾਂ ਇਹ ਰੋ ਰਿਹਾ ਸੀ ਬੈਠਾ ਤੇ ਜਦੋਂ ਮੈਂ ਤੋਂ ਰੋਣ ਦਾ ਕਾਰਨ ਪੁੱਛਿਆ ਤਾਂ ਗੱਲਬਾਤ ਕਰਦੇ ਮੈਂ ਤੁਹਾਨੂੰ ਦੱਸਦਾ ਸਾਰੀ ਵੀ ਕੀ ਕਾਰਨ ਬਣਿਆ ਕੀ ਗੱਲ ਬਣੀ ਹਾਂਜੀ ਕੀ ਨਾਮ ਹੈ ਤੁਹਾਡਾ ਬਸ਼ੀਰ ਹੈ ਬੱਲੋ ਬਸ਼ੀਰ ਕਿਹਾਂ ਸੇ ਆਏ ਹਾਂ ਕਸ਼ਮੀਰ ਸੇ ਆਇਆ ਸਰ ਆ ਕੀ ਹੋਇਆ ਵੀ ਆਪਕੇ ਸਾਹਿਬ ਸਰ ਮੈਂ ਇਧਰ ਸੇ ਰਹਾ ਟਰੱਕ ਦੇ ਸਾਥ ਮਾਂ ਕੇ ਸਾਥ ਬਾਤ ਕਰ ਰਿਹਾ ਥਾ ਉਸਨੇ ਮੇਰੇ ਗੰਨ निकाले ਸਰ ਕਿਸਨੇ ਉਹ ਮੋਟਰਸਾਈਕਲ ਪਰ ਦੋ ਬੰਦੇ ਥਾ ਸਰ ਦੋ ਬੰਦੇ ਮੋਟਰਸਾਈਕਲ ਪਰ ਹਾਂਜੀ ਸਰ ਗੰਨ ਦਿਖਾਇਆ ਸਰ ਬੋਲੇ ਕੁਝ ਨਾ ਪੈਸੇ ਦੇ ਤੋ ਜਾਂ ਮੋਬਾਈਲ ਦੇ ਤੋ ਯਾਰ اچھا ਮੈਂ ਬਾਤ ਕਰ ਰਹਾ ਮਾਂ ਕਿ ਸਰ ਉਹ ਬਿਮਾਰ ਸੀ ਠੀਕ ਹੈ ਹਾਂਜੀ ਮੋਟਰਸਾਈਕਲ ਕਿਹੜਾ ਸੀ ਪਲਸਰ ਥਾ ਵੀਰੇ ਪਲਸਰ ਮੋਟਰਸਾਈਕਲ ਸੀ ਇਹ ਕਿੰਨੇ ਕ ਟਾਈਮ ਦੀ ਘਟਨਾ ਹੋ ਗਈ ਹੈ ਹੁਣ 1 2 ਦਿਨ ਅਭੀ ਹੋ ਗਿਆ ਯਾਰ 10 10 15 10 ਮਿੰਟ ਹੋ ਗਏ 10 ਮਿੰਟ ਵੀ ਨਹੀਂ ਹੋਇਆ ਯਾਰ ਠੀਕ ਹੈ ਤੇ ਇਸ ਵੇਲੇ ਤੁਸੀਂ ਦੇਖ ਲਓ ਕਿ ਦਿਨ ਦਿਹਾੜੇ ਹਲਕਾ ਪਾਇਲ ਦੇ ਵਿੱਚ ਇਹ ਗੱਲਬਾਤ ਹੋ ਰਹੀ ਹੈ ਦਿਨ ਦਿਹਾੜੇ ਹਲਕਾ ਪਾਇਲ ਦਾ ਇਹ ਆਖਰੀ ਪਿੰਡ ਪੜਾ ਮੰਨਿਆ ਜਾਂਦਾ ਸੋਈਆਂ ਪਿੰਡ ਤੇ ਸੜਕ ਤੇ ਦਿਨ ਦਿਹਾੜੇ ਇੱਥੇ ਲੁੱਟਖੋ ਹੋ ਗਈ ਵਾਰਦਾਤ ਹੋ ਗਈ ਤੇ ਇਸ ਕਰਕੇ ਇਹ ਵੀਡੀਓ ਬਣਾਉਣ ਦਾ ਕਾਰਨ ਸਿਰਫ ਇੱਕੋ ਇੱਕ ਹੈ ਯਾਰ ਅਜਿਹੇ ਬੰਦੇ ਯਾਰ ਜਿਹੜੇ ਆ ਦੇਖੋ ਵਿਚਾਰੇ ਗਰੀਬ ਆਦਮੀ ਦੇਖੋ ਇਹਨੇ ਕਰੇ ਗੱਲ ਕਰ ਰਿਆ ਸੀ ਆਪਣੀ ਮਾਂ ਦੇ ਨਾਲ ਤੇ ਵਿਚਾਰੇ ਦਾ ਫੋਨ ਖੋ ਕੇ ਲੈ ਕੇ ਯਾਰ ਸ਼ਰਮ ਨੂੰ ਹੱਥ ਮਾਰੋ ਮੜਿਆ ਯਾਰ ਕਿਹੜੇ ਰਾਹ ਤੁਰੇ ਹੋ ਤੁਸੀਂ ਯਾਰ ਇੱਕ ਆ ਗਰੀਬ ਆਦਮੀ ਦੇਖੋ ਆ ਇਹ ਕੰਮ ਕਰਦਾ ਵਿਚਾਰਾ ਦੇਖੋ ਆ ਪੋਟਲੀਆਂ ਜਿਹੜੇ ਕੰਬਲ ਵੇਚਦੇ ਆ